ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜੋ ਹਰ ਸਾਲ ਲੋੜਵੰਦ ਤੇਰਾਂ ਗਰੀਬ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਹਨ, ਇਸ ਵਾਰ ਵੀ ਉਹ ਮਹਿਲਾ ਦਿਵਸ ਮੌਕੇ ਅੱਠ ਮਾਰਚ ਨੂੰ ਦਾਣਾ ਮੰਡੀ ਬੁਢਲਾਡਾ ਦੇ ਵਿਖੇ ਇਹ ਤੇਰਾਂ ਬੱਚਿਆਂ ਦੇ ਵਿਆਹ ਕੀਤੇ ਜਾਣੇ ਹਨ। ਬਹੁਤ ਵੱਡਾ ਕਾਰਜ, ਭਲਾਈ ਦਾ ਕਾਰਜ ਹੁੰਦਾ ਹੈ। ਸਾਰੀ ਮੰਡੀ ਔਰ ਸਾਰੇ ਇਲਾਕਾ ਨਿਵਾਸੀ ਵਿਦੇਸ਼ਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਸਿਰੇ ਚੜ੍ਹਦਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਲੋੜਵੰਦ ਬੱਚੀ ਹੋਵੇ ਤਾਂ ਵੀ ਸੰਪਰਕ ਕਰੋ ਅਤੇ ਜਿਨ੍ਹਾਂ ਨੇ ਇਸ ਕੰਨਿਆ ਦਾਨ ਦੇ ਵਿੱਚ ਯੋਗਦਾਨ ਪਾਉਣਾ ਹੋਵੇ, ਉਹ ਵੀ ਸੰਪਰਕ ਕਰ ਸਕਦਾ ਹੈ। ਸੋ ਜੋ ਸੰਸਥਾ ਨੇ ਸਮਾਜ ਭਲਾਈ ਕਾਰਜਾਂ ਲਈ ਕੋਈ ਥਾਂ ਲਈ ਹੈ, ਉਹਦੇ ਵਿੱਚ ਵੀ ਸਭ ਨੇ ਸਹਿਯੋਗ ਕਰਨਾ ਹੈ। ਸੋ ਵਿਆਹ ਦੇ ਲਈ ਸਾਡੇ ਕੋਲੇ ਜੋ ਇਸ਼ਤਿਹਾਰ ਜਾਰੀ ਕੀਤਾ ਹੈ, ਚਾਰ ਜੋ ਇਹ ਇਸ਼ਤਿਹਾਰ ਹੈ, ਅਸੀਂ ਕਿਉਂਕਿ ਔਰਤਾਂ ਦੀ ਭਲਾਈ ਦਾ ਕਾਰਜ ਹੈ, ਔਰਤਾਂ ਵੱਲੋਂ ਹੀ ਜਾਰੀ ਕਰਾਉਂਦੇ ਹਾਂ। ਸੋ ਅੱਜ ਸਾਡੇ ਕੋਲੇ ਬਲਬੀਰ ਸਿੰਘ ਆਸਟ੍ਰੇਲੀਆ ਤੋਂ, ਬਲਬੀਰ ਕੌਰ ਜੀ ਆਸਟ੍ਰੇਲੀਆ ਤੋਂ ਅਤੇ ਮਨਿੰਦਰ ਕੌਰ ਜੀ ਪਤਨੀ ਸਵਰਗਵਾਸੀ ਡੀਐਸਪੀ ਰਣਵੀਰ ਸਿੰਘ ਅਤੇ ਸਿੰਮੀ ਰਤੀਆ ਜੀ ਤੋਂ ਨੇ ਅਤੇ ਬਲਬੀਰ ਕੌਰ ਜੀ ਬੁਢਲਾਡਾ ਪਿੰਡ ਤੋਂ ਪਤਨੀ ਸਵਰਗਵਾਸੀ ਗੁਰਬਚਨ ਸਿੰਘ ਜੀ ਅਨੇਜਾ। ਸੋ ਉਹ ਚਾਰ ਔਰਤਾਂ ਵੱਲੋਂ ਇਸ਼ਤਿਹਾਰ ਜਾਰੀ ਕਰਿਆ ਗਿਆ ਹੈ। ਸਾਰਿਆਂ ਦੇ ਇੱਥੇ ਪਹੁੰਚਣ ਦੇ ਧੰਨਵਾਦ ਹੈ ਜੀ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਕਿਰਪਾਲਤਾ ਕਰੋ ਜੀ।
ਭਲਾਈ ਕੇਂਦਰ ਬੁਢਲਾਡਾ ਵੱਲੋਂ ਜਿੱਥੇ ਅੱਜ ਵਿਆਹ ਉਤਸਵ ਲਈ ਇਸ਼ਤਿਹਾਰ ਜਾਰੀ ਕੀਤਾ ਗਿਆ, ਸਾਡੀ ਸੰਸਥਾ ਵੱਲੋਂ ਅਪੀਲ ਵੀ ਕੀਤੀ ਜਾਂਦੀ ਹੈ ਇਲਾਕਾ ਨਿਵਾਸੀਆਂ ਨੂੰ ਕਿ ਉਹ ਬੱਚਿਆਂ ਦੀ ਲਿਸਟ ਸਾਡੇ ਕੋਲ ਜ਼ਰੂਰ ਪਹੁੰਚਦੀ ਕਰਨ ਜਿਨ੍ਹਾਂ ਦੇ ਪਹਿਲ ਦੇ ਆਧਾਰ ਤੇ ਮਾਤਾ-ਪਿਤਾ ਨਹੀਂ ਹੈਗੇ ਜਾਂ ਕੰਮ ਕਰਨ ਤੋਂ ਅਸਮਰੱਥ ਆ ਜਿਹਦੇ ਮਾਤਾ-ਪਿਤਾ, ਉਹਨਾਂ ਬੱਚਿਆਂ ਨੂੰ ਅਸੀਂ ਪਹਿਲ ਦੇਵਾਂਗੇ। ਲੜਕੀ ਦੀ ਉਮਰ ਅਠਾਰਾਂ ਸਾਲ ਹੋਣੀ ਚਾਹੀਦੀ ਆ ਤੇ ਲੜਕੇ ਦੀ ਉਮਰ ਇੱਕੀ ਸਾਲ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਹੈ ਕਿ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਲਾਇਬ੍ਰੇਰੀ ਵਾਸਤੇ ਤੇ ਓਲਡ ਹੋਮਜ਼, ਜਿੱਥੇ ਬਜ਼ੁਰਗ ਦਿਨੇ ਦਿਨੇ ਆਪਣਾ ਵਧੀਆ ਤਰੀਕੇ ਨਾਲ ਟਾਈਮ ਪਾਸ ਕਰ ਸਕਦੇ ਨੇ, ਉਹਦੇ ਵਾਸਤੇ ਵੀ ਫੰਡ ਦੀ ਬੇਨਤੀ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਸਾਡੀ ਸੰਸਥਾ ਦੇ ਜਿਹੜੇ ਮੁੱਖ ਸੇਵਾਦਾਰ ਨੇ ਮਾਸਟਰ ਕੁਲਵੰਤ ਸਿੰਘ ਜੀ, ਮਾਸਟਰ ਆਪਣਾ ਕੁਲਦੀਪ ਸਿੰਘ ਜੀ ਤੇ ਕੁਲਵਿੰਦਰ ਸਿੰਘ ਜੀ ਸਰਦਾਰ ਈਓ ਸਾਹਿਬ ਵੱਲੋਂ ਇੱਕ ਇੱਕ ਲੱਖ ਰੁਪਏ ਨਾਲ ਇਸ ਫੰਡ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਹੋਰ ਵੀ ਸਾਡੇ ਦਾਨੀ ਸੱਜਣਾ ਦਾ ਕਾਫੀ ਸਾਡੇ ਕੋਲ ਫੰਡ ਆ ਵੀ ਚੁੱਕਿਆ ਹੈ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਹ ਪ੍ਰੋਜੈਕਟ ਅਸੀਂ ਜਲਦੀ ਹੀ ਕੰਪਲੀਟ ਕਰਨਾ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ, ਮਾਤਾ ਗੁਜਰੀ ਭਲਾਈ ਕੇਂਦਰ ਦਾ ਵੱਧ ਤੋਂ ਵੱਧ ਸਾਥ ਦਿਓ। ਅਸੀਂ ਲੋੜਵੰਦਾਂ ਦੀ ਹੀ ਮਦਦ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਸੁਭਾਗਾ ਦਿਨ ਹੈ, ਕਿਉਂਕਿ ਇਹ ਜਿਹੜਾ ਵਿਆਹ ਮਹਾਂਉਤਸਵ ਹਰ ਸਾਲ ਹੁੰਦਾ ਹੈ, ਅੱਠਵੀਂ ਵਾਰ ਸੰਗਤਾਂ ਨੂੰ ਸੰਗਤਾਂ ਦੇ ਸਹਿਯੋਗ ਨਾਲ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇਹ ਸੇਵਾ ਦਾ ਮੌਕਾ ਜਿਹੜਾ ਹੈਗਾ ਇਹ ਮਿਲ ਲਿਆ ਸੰਸਥਾ ਨੂੰ। ਸੋ ਇਸ ਕਰਕੇ ਸਾਰੇ ਬਹੁਤ ਸੰਸਥਾ ਦੇ ਜਿੰਨੇ ਵੀ ਸਹਿਯੋਗੀ ਨੇ, ਸਭ ਅ, ਵਧਾਈ ਦੇ ਪਾਤਰ ਨੇ ਤੇ ਵਿਆਹ ਉਤਸਵ ਵਾਸਤੇ ਮਾਸਟਰ ਜੀ ਨੇ ਦੱਸ ਦਿੱਤਾ ਆ, ਤੇ ਮੈਂ ਹੁਣ ਬੇਨਤੀ ਕਰਨਾ ਚਾਹਾਂਗਾ ਵੀ ਜਿਹੜਾ ਨਵਾਂ ਪ੍ਰੋਜੈਕਟ ਅਸੀਂ ਸ਼ੁਰੂ ਕਰ ਰਹੇ ਹਾਂ ਦਫ਼ਤਰ ਦਾ, ਜਿਸ ਦੇ ਵਿੱਚ ਇੱਕ ਲਾਇਬ੍ਰੇਰੀ ਜਿਹੜੀ ਹੈਗੀ ਆ ਉਹ, ਔਰ ਉੱਥੇ ਲਾਇਬ੍ਰੇਰੀ ਔਰ ਲਾਇਬ੍ਰੇਰੀ ਦੇ ਵਿੱਚ ਬੈਠਣ ਜੋਗੀ ਜਗ੍ਹਾ, ਜਿੱਥੇ ਬੈਠ ਕੇ ਬਜ਼ੁਰਗ ਆ ਕੇ ਆਪਦਾ ਸਮਾਂ ਬਤੀਤ ਕਰਨ ਔਰ ਉੱਥੇ ਵਧੀਆ ਵਧੀਆ ਪੁਸਤਕਾਂ ਜਿਹੜੀਆਂ ਉਹ ਪੜ੍ਹ ਸਕਣ, ਉਹਦੇ ਵਾਸਤੇ ਜਿਹੜਾ ਹੈਗਾ ਸਾਰੀਆਂ ਸੰਗਤਾਂ ਨੂੰ ਸਹਿਯੋਗ ਦੀ ਅਪੀਲ ਹੈ। ਤੇ ਵੈਸੇ ਸੰਗਤਾਂ ਦੀ ਸਹਿਯੋਗ ਦੇ ਕਦੀ ਇਨਕਾਰ ਨਹੀਂ ਕੀਤਾ ਕਿ ਕਿਉਂਕਿ ਜੋ ਵੀ ਪ੍ਰੋਜੈਕਟ ਸ਼ੁਰੂ ਹੋਇਆ ਆ, ਉਹ ਅੱਜ ਤੱਕ ਸਿਰੇ ਚੜ੍ਹਦਾ ਆ ਰਿਹਾ। ਦਸ ਸਾਲ ਜਿਹੜੇ ਸੰਸਥਾ ਨੇ ਪਿਛਲੇ ਸਾਲ ਕੰਪਲੀਟ ਕੀਤੇ ਸੀ, ਇਹ ਗਿਆਰ੍ਹਵੇਂ ਸਾਲ ਦੇ ਵਿੱਚ ਸੰਸਥਾ ਜਾ ਰਹੀ ਹੈ। ਸੋ ਬਹੁਤ ਵਧੀਆ ਸਹਿਯੋਗ ਹਰ ਵੇਲੇ ਮਿਲਿਆ ਸੰਸਥਾ ਸੰਗਤਾਂ ਦਾ, ਔਰ ਇਸ ਵੇਲੇ ਵੀ ਮੈਂ ਉਮੀਦ ਕਰਦਾ ਕਿ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦੇਣਗੀਆਂ ਔਰ ਉਸ ਨਾਲ ਵੱਧ ਚੜ੍ਹ ਕੇ ਸੇਵਾ ਜਿਹੜੀ ਹੈਗੀ ਆ ਸੰਗਤਾਂ ਦੀ ਕੀਤੀ ਜਾ ਸਕੇਗੀ। ਧੰਨਵਾਦ।
ਹਾਂ, ਬੁਲਾ ਬੁਲਾਏ ਲੈਣ ਜੀ, ਬਾਈਟ ਕਰ ਲਓ।